ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਗਰੇਵਾਲ ਸਾਹਿਬ ਜੀ ਦਾ, ਕਿਉਂਕਿ ਬਾਹਲੇ ਸੱਚ ਬੋਲਦੇ ਆ, ਮੇਰੇ ਤੋਂ ਵੀ ਵੱਧ ਕੱਬੇ ਆ, ਕਿਉਂਕਿ ਇਹਨਾਂ ਨੂੰ ਦੇਖ ਦੇਖ ਕੇ ਹੀ ਮੈਂ ਸਿੱਖਿਆ ਵਾ ਕਰਾ, ਕਿਉਂਕਿ ਸ- ਸਾਨੂੰ ਅਸੀਂ ਤਾਂ ਤਜਰਬਾ ਮੇਰਾ ਬਹੁਤ ਘੱਟ ਆ ਕਰਾ, ਕਿਉਂਕਿ ਗਰੇਵਾਲ ਸਾਹਿਬ ਜਿਹੜੇ ਹੈਗੇ ਆ ਆਸਮਾਨ ਨੇ, ਮੈਂ ਜ਼ਮੀਨ ਆ ਕਰਾ। ਤੇ ਕਹਿਣ ਦਾ ਭਾਵ ਸੱਚ ਬੜਾ ਚੁੱਭਦਾ ਹੁੰਦਾ ਵਾ। ਅੱਜ ਬੜੀ ਮਨ ਨੂੰ ਖੁਸ਼ੀ ਮਿਲ ਰਹੀ ਆ ਵੀ ਮੈਂ ਹੁਣ ਬਾਰਾਂ ਸਾਲਾਂ ਬਾਅਦ ਮੈਂ ਸਹੀ ਟਿਕਾਣੇ ਤੇ ਪਹੁੰਚਿਆ ਵਾਂ ਕਰਾ, ਕਿਉਂਕਿ ਇੱਕ ਟਿਕਾਣਾ ਲੱਭ ਲੱਭਦੇ ਨੂੰ ਕਈ ਵਾਰ ਸਾਡੇ ਹਲਕੇ ਦੇ ਵਿਚੋਲੇ ਵਿਚੋਲੇ ਢਿੱਲੇ ਸੀਗੇ ਕਰਾ, ਜਿਹੜੇ ਅੱਜ ਤੱਕ ਟੀਟੂ ਬਾਣੀਆਂ ਨੂੰ ਦਿਖਿਆ ਨਹੀਂ ਕਰਾ। ਤੇ ਵਿਚੋਲਿਆਂ ਦਾ ਵੀ ਗੱਲ ਕਰਾਂਗੇ ਕਰਾ। ਵੈਸੇ ਨਾ ਅੱਜ ਕੱਲ ਇੱਕ ਬੜੀ ਮਨ ਨੂੰ ਠੇਸ ਪਹੁੰਚਦੀ ਆ ਵੀ BJP ਨੂੰ ਕਈ ਲੋਕ ਕਿਸਾਨਾਂ ਦੇ ਪ੍ਰਤੀ ਜ਼ਹਿਰ ਭਰ ਰਹੇ ਨੇ ਕਰਾ। ਉਹ ਕਹੇ ਸੋ ਕਿਸਾਨ ਵਿਰੋਧ ਦੀ ਪਾਰਟੀ ਆ BJP. ਜਿਹੜੇ ਸਾਡੇ ਲੀਡਰਾਂ ਦੇ ਹੈਗੇ ਆ, ਉਹ ਉਹਨਾਂ ਦੀ ਆਹ ਵਿਚਾਰਧਾਰਾ ਦਿਨੋਂ ਦਿਨ ਬਣਾਈ ਜਾ ਰਹੀ ਆ। ਹੁਣ ਜਿਵੇਂ ਆਪਾਂ ਮੰਨ ਲਓ ਕੰਗਨਾ ਵਾ, ਸਾਡੀ ਐਮਪੀ ਆ, ਉਹਨਾਂ ਦੀ ਫਿਲਮ ਹਜੇ ਆਈ ਨਹੀਂ, ਰਿਲੀਜ਼ ਹੋਈ ਨਹੀਂ, ਤੇ ਉਹਦੇ ਵਿਰੋਧ ਹੋਣ ਲੱਗ ਗਿਆ। ਝੰਡੇ ਲੈ ਲੈ ਕੇ ਕਈ ਆ ਜਾਂਦੇ ਨੇ ਬੇਨਕਾਬ ਜੀ, ਪਰ ਬੁੱਢਾ ਨਾਲਾ ਆਏ ਨੂੰ ਵੀਹ ਸਾਲ ਹੋ ਗਏ ਆ, ਪਰ ਹਜੇ ਤੱਕ ਝੰਡੇ ਲੈ ਕੇ ਉੱਥੇ ਕੋਈ ਨਹੀਂ ਪਹੁੰਚਿਆ। ਚਿੱਟੇ ਨਾਲ ਨੌਜਵਾਨ ਰੋਜ਼ ਮਰਦੇ ਨੇ ਕਰਾ। ਹਾਂ, ਅਸੀਂ ਫਿਲਮਾਂ ਦਾ ਵਿਰੋਧ ਕਰ ਸਕਦੇ ਹਾਂ ਜਿਹੜੀ ਹਜੇ ਸੈਂਸਰ ਤੱਕ ਨਹੀਂ ਹੋਈ ਕਰਾ। ਚਿੱਟੇ ਨਾਲ ਨੌਜਵਾਨ ਮਰਦੇ ਆ, ਕੁੜੀਆਂ ਮਰ ਰਹੀਆਂ ਨੇ ਕਰਾ, ਉਹਦੇ ਵਾਸਤੇ ਯਾਨੀ ਕਹਿਣ ਦਾ ਭਾਵ ਕੋਈ ਝੰਡੇ ਲੈ ਕੇ ਨਹੀਂ ਆ ਰਿਹਾ ਆ ਰਿਹਾ ਇੱਥੇ। ਇੱਥੇ ਸਾਰਾ ਕੰਮ ਆਵਾ ਤਵਾ ਹੋਇਆ ਪਿਆ ਵਾ। ਚੌਥੇ ਦਿਨ ਇੱਥੇ ਭਗਵੰਤ ਮਾਨ ਜੀ ਮੰਤਰੀ ਬਦਲ ਦਿੰਦੇ ਆ। ਉਹ ਮੰਤਰੀ ਬਦਲਣ ਦਾ ਵੀ ਕਾਰਨ ਕੋਈ ਲੋਕਾਂ ਵਾਸਤੇ ਨਹੀਂ ਆ। ਉਹ ਕਹਿੰਦੇ ਵੀ ਜਿੰਨੇ ਵੀ ਐਮਐਲਏ ਬਾਨਵੇਂ ਸਾਰਿਆਂ ਨੂੰ ਮੰਤਰੀ ਬਣਾ ਬਣਾ ਕੇ ਝੂਟੇ ਦਵਾਉਣੇ ਵੱਡੀ ਗੱਡੀ 'ਚ, ਵੱਡੀ ਗੱਡੀ 'ਚ ਝੂਟੇ ਦਵਾਉਣੇ ਆ। ਉਸ ਤੋਂ ਬਾਅਦ ਇਹਨਾਂ ਦੇ ਭੱਤੇ ਵਧਾਉਣੇ ਆ, ਇਹਨਾਂ ਦੀ ਤਨਖਾਹਾਂ ਵਧਾਉਣੀਆਂ ਨੇ। ਆਹੀ ਇਹਨਾਂ ਦਾ ਮੋਟਿਵ ਆ ਇਹਨਾਂ ਦਾ ਇਹਨਾਂ ਦਾ ਤੀਜੇ ਕੁ ਦਿਨ ਭਗਵੰਤ ਮਾਨ ਜੀ ਕਹਿੰਦਾ ਸਾਡੀ ਬਿੱਲੀ ਸਾਨੂੰ ਵੀ ਮਿਆ ਮਿਆਊ। ਆਹ ਕਹਾਵਤ ਤੁਸੀਂ ਸੁਣੀ ਹੋਣੀ ਆ। ਭਗਵੰਤ ਮਾਨ ਤੀਜੇ ਦਿਨ ਚਲੇ ਜਾਂਦੇ ਉੱਥੇ ਪੱਲਾ ਅੱਡ ਕੇ, ਕਹਿ ਦਿੰਦੇ ਨੇ ਕਰਜ਼ਾ ਵਧਾਓ ਜੀ, ਪੰਜਾਬ ਦਾ ਕਰਜ਼ਾ ਹੋਰ ਵਧਾਓ, ਸਾਨੂੰ ਕਰਜ਼ੇ ਦੀ ਲੋੜ ਆ। ਕਦੇ ਨਹੀਂ ਕਹਿੰਦੇ ਵੀ ਇੱਥੇ ਹਸਪਤਾਲ ਬਣਾ ਦਈਏ ਜੀ ਆਪਾਂ, ਕਿਉਂਕਿ ਦੇਖੋ ਜੀ ਕੇਂਦਰ ਦੀ ਸਰਕਾਰ ਕਿੰਨੇ ਫੰਡ ਦੇ ਰਹੀ ਆ, ਉਹ ਤਾਂ ਫੰਡ ਦੇ ਸਕਦੀ ਆ, ਲਾਉਣੇ ਤਾਂ ਇਹਨਾਂ ਨੇ ਆ, ਸਾਰੇ ਖਾਈ ਜਾਂਦੇ ਆ। ਰਾਸ਼ਨ ਕਾਰਡ ਇਹਨਾਂ ਨੇ ਕੱਟ ਤੇ ਕਰਾ ਸਾਰੇ। ਮੈਂ ਗਰੇਵਾਲ ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ, ਵਿੱਕੀ ਚੌਧਰੀ ਦਾ ਧੰਨਵਾਦ ਕਰਦਾ ਵਾਂ ਜਿਹੜੇ ਵਿਚੋਲੇ ਦਾ ਰੋਲ ਅਦਾ ਕੀਤਾ, ਤੇ ਆਪਣੇ ਵਿਜੇ ਜੈਨ ਦਾ ਕਰਦਾ ਵਾਂ। ਸਭ ਤੋਂ ਵਧੀਆ ਗੱਲ ਮੈਨੂੰ ਮੇਜਰ ਭਾਜੀ ਦੇਤਾ ਸਾਡੇ ਇਲਾਕੇ ਦੇ ਨੇ ਕਰਾ, ਇਹਨਾਂ 'ਚ ਬਲ ਫੇਰ ਹੈ ਨਹੀਂ ਕਰਾ।
ਟੀਟੂ ਜੀ,
ਬਲ ਫੇਰ ਵਾਲਾ ਬੰਦਾ ਮੇਰੇ ਨਾਲ ਚੱਲਦਾ ਹੀ ਨਹੀਂ ਸੀ ਕਰਾ, ਕਹਿੰਦਾ ਵਾ। ਹਾਂਜੀ,
ਪਹਿਲਾਂ ਕਿਹੜੀ ਪਾਰਟੀ 'ਚ ਸੀਗੇ?
ਪਹਿਲਾਂ ਜੀ ਪਾਰਟੀ ਮੈਂ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਸੀਗਾ, ਤੇ ਹੁਣ ਛੱਡਣ ਦਾ ਤੁਸੀਂ ਕਾਰਨ ਪੁੱਛੋਗੇ ਮੈਨੂੰ ਪਤਾ ਹੀ ਹੈਗਾ। ਮੈਨੂੰ ਪਤਾ ਵਾ ਵੀ ਤੁਸੀਂ ਵੀ ਬੱਤੀਆਂ ਵੱਟ ਵੱਟ ਕੇ ਅੱਗੇ ਅੱਗੇ, ਹਾਂ ਗੱਲ ਤੁਸੀਂ ਮੈਨੂੰ ਪਤਾ ਹੋਰ ਕੀ ਤੋਰਨੀ, ਮੈਨੂੰ ਪਤਾ ਹੀ ਆ। ਹੁਣ ਪਾਰਟੀ ਦਾ ਮਤਲਬ ਕੀ ਹੁੰਦਾ ਵਾ? ਵਿਰੋਧੀ ਪਾਰਟੀ ਦਾ ਮਤਲਬ ਹੁੰਦਾ ਵਾ ਮੁੱਦਿਆਂ ਨੂੰ ਚੱਕਣਾ, ਸਰਕਾਰ ਨੂੰ ਜਗਾਉਣਾ। ਆਹ ਅਕਾਲੀ ਕੀ ਕਰ ਰਹੇ ਆ?
ਉਹ ਫਲਾਨੀ ਬੀਬੀ ਹਟਾ ਦੀ, ਘਰ ਵਾਪਸੀ, ਫਲਾਨੀ ਹਟ ਗਈ, ਘਰ ਵਾਪਸੀ। ਤਿੰਨ ਸਾਲਾਂ ਤੋਂ ਆਹੀ ਹੋ ਰਿਹਾ ਵਾ। ਇਹਨਾਂ ਕੋਲ ਤਾਂ ਵੱਡੇ ਵੱਡੇ ਗਨਮੈਨ ਹੈਗੇ ਆ, ਸਾਡੇ ਕੋਲ ਕੋਈ ਗਨਮੈਨ ਹੈ ਨਹੀਂ। ਅਸੀਂ ਤਾਂ ਆਮ ਘਰਾਂ ਵਿੱਚ ਜਾਂਦੇ ਆ, ਸਾਨੂੰ ਲੋਕੀ ਸਾਡੇ ਨਾਲ ਕੁੱਤੇ ਖਾਣੀ ਕਰਦੇ ਆ। ਉਹੀ ਗੱਲਬਾਤ ਆ ਜਾਂਦੀ ਹੈ।
ਤੁਸੀਂ ਕਹਿੰਦੇ ਮਨਪ੍ਰੀਤ ਅਯਾਲੀ ਦੀ ਸੋਚ ਤੋਂ ਮੈਂ ਅਕਾਲੀ ਦਲ 'ਚ ਸ਼ਾਮਲ ਹੋਇਆ, ਨਾ ਕਿ ਮੈਂ ਅਕਾਲੀ ਦਲ।
ਦੇਖੋ ਜੀ, ਇਕੱਲੀ ਐਮ ਐਲ ਏ ਦੀ ਸੋਚ ਨਾਲ ਨਹੀਂ ਆਪਾਂ ਚੱਲ ਸਕਦੇ ਫਿਰ, ਜੇ ਆਪਾਂ ਪਾਰਟੀ ਜੁਆਇਨ ਆਪਾਂ ਕਰਨੀ ਹੈ। ਹੁਣ ਆਪਾਂ ਐਮ ਐਲ ਏ ਸਾਹਿਬ ਕੋਈ ਗੱਲ ਨਹੀਂ ਆ, ਆਪਦਾ ਕੰਮ ਕਰੀ ਜਾਂਦੇ ਨੇ ਉੱਥੇ, ਕੋਈ ਗੱਲ ਨਹੀਂ, ਜਿਵੇਂ ਵੀ ਹੈਗਾ ਵਾ। ਮੈਂ ਇੱਕ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਵਾਂ ਵੀ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ, ਬੜੀ ਹਾਲਤ ਉਹਨਾਂ ਦੀ ਖਸਤਾ ਸੀਗੀ। ਮੈਂ ਆਪਦੇ ਯਤਨਾਂ ਸਦ- ਸਦਕੇ ਕਰਾਂ ਆਪਣਾ ਮੈਂ ਯੋਗਦਾਨ ਪਾਇਆ, ਇਹਨਾਂ ਨੂੰ ਇੱਕ ਐਮ ਐਲ ਏ ਮੈਂ ਬਣਾ ਬਣਾਉਣ ਵਿੱਚ ਮੇਰਾ ਯੋਗਦਾਨ ਸੀਗਾ। ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ। ਮੈਂ ਦੋ ਸਾਲ ਪਾਰਟੀ ਦੇ ਵਿੱਚ ਰਿਹਾ ਵਾਂ, ਮੈਂ ਪਾਰਟੀ ਛਵੀ ਨੂੰ ਖਰਾਬ ਨਹੀਂ ਕੀਤਾ। ਹੁਣ ਵੀ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰ ਰਿਹਾ ਵਾਂ ਵੀ ਜੇ ਅਸੀਂ ਕੋਈ ਗਲਤੀ ਕਰਿਓ ਕਰਦੇ ਹਾਂ, ਸਾਡੇ ਕੰਨ ਜ਼ਰੂਰ ਖਿੱਚਣੇ ਆ, ਕਿਉਂਕਿ ਇਹਨਾਂ ਨੂੰ ਤਜਰਬਾ ਹੈ, ਸਾਨੂੰ ਤਜਰਬਾ ਹੈ ਨਹੀਂ ਕਿਰਾ। ਅੱਜ ਸਾਨੂੰ ਘੂਰਨਗੇ ਅਸੀਂ, ਯਾਨੀ ਕਹਿਣ ਦਾ ਭਾਵ ਜੇ ਸਾਡੇ ਗਲਤੀਆਂ ਦੇ ਗਰੇਵਾਲ ਸਾਹਿਬ ਤੁਸੀਂ ਹੱਲਾਸ਼ੇਰੀ ਦੇਣ ਲੱਗ ਗਏ, ਫਿਰ ਕੱਲ੍ਹ ਨੂੰ ਅਸੀਂ ਵੀ ਫਿਰ ਡਾਕੇ ਮਾਰਾਂਗੇ, ਚੋਰ ਚੋਰੀ ਕਰਾਂਗੇ।
ਟੀਟੂ ਜੀ, ਟੀਟੂ ਜੀ, ਤੁਸੀਂ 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 ਅਕਾਲੀ ਦਲ ਦਾ ਜ਼ਿਕਰ ਕਰਤਾ, ਰਵਨੀਤ ਬਿੱਟੂ ਭਾਜਪਾ ਦੇ ਵਿੱਚ ਨੇ।
ਸਿੱਧੀ ਗੱਲ। ਹਾਂਜੀ,
ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਦਾ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ, ਹੁਣ ਰਵਨੀਤ ਬਿੱਟੂ ਦੇ ਨਾਲ ਨੇ ਟੀਟੂ ਬਾਣੀਆਂ ਜਾਂ ਵਿਰੋਧ ਕਰਨਗੇ?
ਦੇਖੋ ਜੀ, ਹੁਣ ਤਾਂ ਤੁਸੀਂ ਬੱਤੀਆਂ ਬਣਾ ਬਣਾ ਕੇ ਹੋਰ ਹੀ ਮੂੰਹ ਚ ਪਾਉਣ ਲੱਗ ਗਏ, ਬਾਹਰ ਚ ਲੈ ਲਿਓ ਇੰਟਰਵਿਊ ਅੱਜ ਅੱਜ ਆ ਇੱਥੇ ਤੱਕ ਸੀਮਤ ਰੱਖੋ ਕਰਾ।
ਨਹੀਂ ਨਹੀਂ ਜੀ, ਨਹੀਂ ਜੀ, ਹੁਣ ਜੀ
ਪਰ ਤੁਸੀਂ ਸਵਾਲ
ਜਵਾਬ ਜਵਾਬ ਸਰ, ਜਵਾਬ ਦੇ ਦਿਓ,
ਦੇਖੋ ਜੀ ਰਵਨੀਤ,
ਸਵਾਲ ਤਾਂ ਬੀਜੇਪੀ 'ਚ ਹੈ ਨਾ।
ਜਵਾਬ ਦੇ ਦਿਓ, ਜਵਾਬ ਜੀ।
ਦੇਖੋ ਜੀ,
ਤੁਸੀਂ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਿਹਾ ਜੁਆਇਨ ਕਰ ਲਿਆ, ਉਹ ਸਾਨੂੰ ਸਿਖਾਉਣਗੇ, ਪਰ ਰਵਨੀਤ ਬਿੱਟੂ ਵੀ ਬੀਜੇਪੀ ਦੇ ਲੀਡਰ ਨੇ, ਕੀ ਉਹਨਾਂ ਨਾਲ ਆਈਡੀਓਲੋਜੀ ਤੁਹਾਡੀ ਮਿਲ ਗਈ?
ਹਮ, ਦੇਖੋ ਜੀ, ਗਰੇਵਾਲ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ ਬੀਜੇਪੀ ਦੀ ਸੋਚ 'ਚ ਆ ਗਿਆ ਉਹ ਸਾਡਾ ਹੀ ਆ ਜੀ। ਹੁਣ ਕਈ ਵਾਰ ਬੱਚਾ ਨਹੀਂ ਗ- ਕੋਈ ਬਿੱਟੂ ਭਾਜੀ, ਕੋਈ ਗੱਲ ਨਹੀਂ, ਮੇਰਾ ਵੱਡਾ ਭਰਾ ਵਾ, ਪਹਿਲਾਂ ਵੀ ਆ, ਤੁਹਾਨੂੰ ਪਤਾ ਵੀ ਸਭ ਤੋਂ ਵੱਧ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫ ਮੈਂ ਚੋਣਾਂ ਲੜੀਆਂ ਨੇ ਤੇ ਮੈਂ ਭਾਂਡੇ ਸਾਰੇ ਵੇਚਤੇ।
ਹੁਣ ਸਮਝੌਤਾ ਹੋ ਗਿਆ ਰਵਨੀਤ ਬਿੱਟੂ।
ਰਵਨੀਤ ਬਿੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ
ਤੁਸੀਂ ਤਾਂ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਬੁੱਢੇ ਨਾਲੇ ਦੇ ਪੈਸੇ ਜਿਹੜੇ ਆ।
ਬੁੱਢੇ ਨਾਲ ਦੇ ਉਹ ਤਾਂ ਗੱਲ ਹੋਈ ਸੀ, ਬਾਅਦ ਚ ਦੱਸ ਦਾਂਗੇ। ਹੁਣ ਕੱਲ੍ਹ ਨੂੰ ਸਾਰੇ ਕੋਲ ਇੱਥੇ ਖੋਲੀ ਜਾਂਦਾ ਤੂੰ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਟੀਟੂ ਬਾਣੀ ਨੂੰ ਬਾਹਰ ਕਢਾਓ। ਤੁਹਾਡੇ ਨਾਲ ਇਹੀ ਮਕਸਦ ਬਣਿਆ ਹੋਇਆ ਵਾ। ਉਹ ਪੈਸੇ ਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ। ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ, ਕੇਂਦਰ ਵੱਲੋਂ ਹੀ ਆ ਰਹੇ ਆ ਜੀ, ਆਪਣੇ ਭਗਵੰਤ ਮਾਨ ਦੇ ਯਾਨੀ ਕ- ਕੋਲ ਦਾ ਕੁਝ ਵੀ ਹੈ ਨਹੀਂ ਕਿਰਾ। ਆਹ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰੇਵਾਲ ਸਾਹਿਬ ਬੈਠੇ ਆ, ਮੈਂ ਇਹਨਾਂ ਦੀ ਸੋਚ ਮੈਂ ਇਹਨਾਂ ਦੀ ਪੜ੍ਹੀ ਆ, ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ। ਜਿਹੜੇ ਗਰੇਵਾਲ ਸਾਹਿਬ ਨੇ ਆਹ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਜੋ ਕਿਸਾਨ ਦੁਖੀ ਹੁੰਦੇ ਆ ਵਾ। ਕੋ- ਕਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜੇ ਆ ਜਥੇਬੰਦੀ ਦੇ ਜਿਹੜੇ ਲੀਡਰ ਜੇ ਆ ਨਾ, ਆ ਚੰਗੀ ਗੱਲ ਦੱਸਦੇ ਨਹੀਂ। ਜੇ ਕਿਸਾਨ ਪੈਰਾਂ ਤੇ ਖੜਿਆ ਹੋ ਗਿਆ, ਜਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ, ਉਹਨਾਂ ਦੇ ਪੈਰ ਯਾਨੀ ਕਹਿਣ ਦਾ ਭਾਵ ਉਹਨਾਂ ਦੇ ਹੱਥ ਕੁਛ ਨਹੀਂ ਯਾਰ।
ਆ ਤਾਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕਿਸਾਨਾਂ ਦਾ ਅੰਨ ਖਾਂਦੇ, ਇਹਨਾਂ ਦੀ ਬੜੀ ਵਧੀਆ ਸੋਚ ਹੈ ਕਿਸਾਨਾਂ ਦੇ ਪ੍ਰਤੀ, ਪਰ ਆਹ ਸੰਭਵ ਫਿਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਊਗੀ। ਅਸੀਂ ਜਿੰਨੇ ਵੀ ਅਸੀਂ ਪੈਸੇ ਇੱਕ ਇੱਕ ਦੇ ਰਹੇ ਹਾਂ, ਮੈਨੂੰ ਦੱਸਿਆ ਇਹਨਾਂ ਨੇ ਕਾਫੀ ਸਿਲਾਈ ਬਾਰੇ ਵੀ ਦੱਸਿਆ ਵਾ ਵੀ ਇੱਥੇ ਪੈਸੇ ਆ ਰਹੇ ਆ, ਇੱਥੇ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ, ਪਰ ਜਿੰਨੇ ਵੀ ਪੈਸੇ ਆਉਂਦੇ ਨੇ ਆ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦੇ ਨੇ।
ਉਹ ਹਰਿਆਣੇ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ, ਉੱਥੇ ਵੀ ਭਗਵੰਤ ਮਾਨ ਸਾਹਿਬ ਗਏ ਆ ਲਗਾਤਾਰ।
ਹਾਂਜੀ, ਜਾਈ ਜਾਵੇ ਜੀ ਕਿਰਾ। ਭਗਵੰਤ ਮਾਨ ਨੇ ਤਾਂ ਜੀ ਬੇੜਾ ਗਰਕ ਕਰਤਾ ਜੀ ਸਾਡੇ ਪੰਜਾਬ ਦਾ ਕਰਾ। ਇੱਕ ਐਨ ਓ ਸੀ ਦਾ ਨਹੀਂ ਪਤਾ ਲੱਗਦਾ, ਰੋਜ਼ ਇੱਥੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲਬਾਤ ਹੁੰਦੀ ਆ ਵੀ ਐਨ ਓ ਸੀਆਂ ਲਾਗੂ ਕਰਤੀਆਂ ਨੇ ਕਰਾ, ਹੁਣ ਐਨ ਓ ਸੀ ਦੀ ਲੋੜ ਨਹੀਂ ਆ। ਉੱਥੇ ਤਹਿਸੀਲਦਾਰ ਕੋਲ ਜਾਂਦੇ ਆ, ਐਨ ਓ ਸੀ ਦੀ ਲੋੜ ਪੈਂਦੀ ਆ। ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ, ਇਹਨਾਂ ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਕਿਰਾ, ਉਹ ਨਵੇਂ ਨਵੇਂ ਬੰਦੇ ਸੀਗੇ ਕਿਰਾ।
ਤਾਂ ਕਿੰਨੇ ਸਾਥੀ ਤੁਹਾਡੇ ਸ਼ਾਮਲ ਹੋਏ ਨੇ ਅੱਜ?
ਹਾਂਜੀ, ਸ਼ਾਮਲ ਤਾਂ ਜੀ ਜਦੋਂ ਟੀਟੂ ਬਾਣੀਆਂ ਤੇ ਗਰੇਵਾਲ ਸਾਹਿਬ ਆ ਜਾਣ ਤਾਂ ਪੂਰਾ ਪੰਜਾਬ ਹੀ ਸ਼ਾਮਲ ਹੋ ਗਿਆ, ਪੂਰਾ ਹਲਕਾ ਦਾਖਾ ਵਗੈਰਾ।
ਕਿੰਨੇ ਸਾਥੀ ਸ਼ਾਮਲ ਹੋਏ ਅੱਜ?
ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਐਮ ਐਲ ਏ BJP ਦਾ ਹੋਊਗਾ, ਹਲਕੇ ਦਾਖੇ ਦੇ ਵਿੱਚ ਵੀ ਐਮ ਐਲ ਏ BJP ਦਾ ਹੋਊਗਾ ਤੇ ਇੱਥੇ ਮੇਅਰ ਵੀ ਬਣਾਵਾਂਗੇ। ਅਸੀਂ ਉਹ ਕੰਮ ਨਹੀਂ ਕਰਦੇ ਵੀ ਟੀਟੂ ਬਾਣੀਆਂ ਨੂੰ ਅਹੁਦਾ ਨਹੀਂ ਮਿਲਿਆ। ਜਿਵੇਂ ਬੈਂਸਾਂ ਦੀ ਗੱਲ ਕਰ ਕਰ ਲਓ, ਪਹਿਲਾਂ ਕਹਿੰਦੇ ਸੀ ludhiana ਦਾ ਮੇਅਰ ਬਣਾਵਾਂਗੇ ਜੀ ਕਿਰਾ, ਕਹਿੰਦੇ ਸੀ ਨਾ, ਫਿਰ ਇੱਥੇ ਜਲੰਧਰ ਵੀ ਕਰਕੇ ਆਏ ਆ, ਟਿਕਟ ਨਹੀਂ ਮਿਲੀ ਤਾਂ ਕਹਿੰਦੇ ਕਾਂਗਰਸ ਬਣੀ ਹੋ ਗਏ। ਸਾਡਾ ਉਹ ਨਹੀਂ ਆ, ਅਸੀਂ ਇੱਥੇ ਅਹੁਦੇ ਲੈਣ ਨਹੀਂ ਆਏ। ਮਰਨਾ ਇੱਕ ਦਿਨ ਸੱਚਾ, ਹਾਂ ਸੱਚ ਬੋਲ ਬੋਲ ਕੇ ਮਰਾਂਗੇ, ਜਿੱਦਣ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ, ਕਿਉਂਕਿ ਗਰੇਵਾਲ ਸਾਹਿਬ ਵੀ ਸੱਚ ਹੀ ਜ਼ਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਾਂਦਾ ਕਈ ਵਾਰੀ ਕਰਾਂ। ਸੱਚ ਤੇ ਕੱਚ ਚੁੱਭਦਾ ਬਹੁਤ ਆ ਤੇ ਚੁੱਭੂਗਾ ਵੀ ਕਰਾਂ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ BJP ਪਾਰਟੀ ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਤਕਲੀਫ ਅਸੀਂ ਤੁਹਾਡੇ ਨਾਲ ਆ, ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਆ।
ਓਕੇ ਜੀ।
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢਿਆ। ਔਰ ਦੂਜੀ ਗੱਲ ਜਿਹੜੀ ਹੈ, ਅੱਜ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਸਾਥੀ ਸਾਰੇ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ ਨੇ। ਉਹਦੇ ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ। ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਸਾਨੂੰ ਇਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ, ਜਿਹੜੀ BJP ਲੈ ਕੇ ਚੱਲਦੀ ਹੈ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ, ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਸ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ। ਸਾਡੇ 'ਚ ਨਾ ਕੋਈ ਬੜਾ ਨਾ ਕੋਈ ਛੋਟਾ, ਇਹ ਭਾਜਪਾ ਦੀ ਸੋਚ ਆ ਔਰ ਇਸ ਤੇ ਹੀ ਪਹਿਰਾ ਦਿੰਦੇ ਹਾਂ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਮੋਦੀ ਜੀ ਅੱਸੀ ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਹੈ ਔਰ ਉਹ ਮਿਲ ਵੀ ਰਿਹਾ। ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗਵਰਨਮੈਂਟਸ ਦੇ ਥਰੂ ਜਾਣਾ ਹੁੰਦਾ, ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ। ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ।
ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜੇ ਰਹਿਣਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਸਾਰਿਆਂ। ਠੀਕ ਹੈ ਜੀ, ਹੋਰ ਕੋਈ ਪੁੱਛਣਾ ਤੁਸੀਂ?
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਅਹ ਕਿਵੇਂ ਦੇਖਦੇ ਹੋ?
ਹਾਂਜੀ,
ਕਾਂਗਰਸ ਨੇ ਅਹ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ, ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ, ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ, ਇਹ ਝੂਠ ਬੋਲਦੇ ਆ, ਭਾਜਪਾ ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ, ਜਿਹੜੇ ਘਰ ਬਣੇ ਹੋਏ ਆ, ਉਹਨਾਂ ਨੂੰ ਲਿਜਾ ਕੇ, ਦਿੱਲੀ ਸਾਡੀ ਰਾਜਧਾਨੀ ਆ, ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ। ਬਾਕੀ ਤਾਂ ਬੱਸਾਂ ਤੇ, ਕਾਰਾਂ ਤੇ, ਹੋਰ ਵਹੀਕਲਸ ਤੇ, ਸਾਰਿਆਂ ਤੇ ਜਾ ਸਕਦੇ ਆ, ਆ ਸਕਦੇ ਆ, ਖੁੱਲ੍ਹਾ ਇਹਨਾਂ ਨੂੰ। ਔਰ ਇਹ ਰੈਲੀ ਕਰਕੇ ਵੀ ਆਏ ਆ। ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ, ਉਹ ਝੂਠ ਕਹਿੰਦਾ। ਪਹਿਲੀ ਗੱਲ ਇਹ ਹੈ, ਇਹ ਰਸਤਾ ਨਹੀਂ, ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ। ਔਰ ਹੁੱਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਦਿੰਦੇ ਆ। ਪੋਲੀਟੀਸ਼ੀਅਨ ਜਿਹੜੇ ਆ, ਇਸ ਪਰਿਸਥਿਤੀ ਦਾ ਨਿਰਮਾਣ ਕਰਨ 'ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ 'ਚ ਕਿਸਾਨਾਂ ਨੂੰ, ਉਹਨਾਂ ਦਾ ਹੱਥ ਆ। ਭਾਜਪਾ ਜਿਹੜੀ ਆ, ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ, ਬਹੁਤ ਜਲਦੀ ਵਿਚਾਰ ਚੱਲ ਰਿਹਾ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ, ਮਾਨਨੀय ਸ਼ਿਵਰਾਜ ਸਿੰਘ ਚੌਹਾਨ ਜੀ, ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ, ਉਹਨਾਂ ਦੀ ਮੀਟਿੰਗ ਹੋਈ ਹੈ ਪੰਜਾਹ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ, ਲੀਡਰਾਂ ਨਾਲ। ਇਸੇ ਤਰ੍ਹਾਂ ਦੇਸ਼ ਦੇ ਅੰਦਰ ਅੱਠ ਸੌ ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ, ਕਿਉਂਕਿ ਖੇਤੀ ਜਿਹੜੀ ਹੈ ਨਾ, ਉਹ ਜਿਹੜਾ ਜੇ ਜਿਹੜੀ ਇਹ ਗੱਲ ਕਰਦੇ ਆ, ਇਹ ਗਲਤ ਕਰਦੇ ਆ। ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਹੈ, ਕਿਸੇ ਜਗ੍ਹਾ ਕਾਜੂ ਦੀ ਹੁੰਦੀ ਹੈ, ਕਿਸੇ ਜਗ੍ਹਾ ਬਦਾਮ ਦੀ ਹੁੰਦੀ ਹੈ, ਕਿਸੇ ਜਗ੍ਹਾ ਝੋਨਾ ਹੁੰਦਾ, ਕਿਸੇ ਜਗ੍ਹਾ ਕਣਕ ਹੁੰਦੀ ਹੈ। ਇਹ ਸਭ ਅਲੱਗ-ਅਲੱਗ ਨੇ ਬਈ, ਸੁਣ ਲਓ ਧਿਆਨ ਨਾਲ। ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ ਸੌ ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ, ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ। ਇੱਕ ਜਗ੍ਹਾ ਪੂਰੀ ਇੱਕ ਮੁਸ਼ਤ ਇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ, ਉਹ ਸਟੇਟ ਸਬਜੈਕਟ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ, ਉਸ ਨਾਲ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ। ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ, ਦੇਖੋ ਮੈਂ ਅੱਜ ਕਹਿਣਾ, ਹਰਿਆਣੇ ਦੇ ਲੋਕ ਦੇਖ ਲੈਣ, ਤੁਹਾਡੇ ਮਾਧਿਅਮ ਨਾਲ ਕਹਿ ਰਿਹਾ, ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ, ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ, ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ, ਨਿੰਦਾ ਕਰਨ ਲੱਗੇ ਹੋਏ, BJP ਵਿਰੋਧੀ ਹੈ। BJP ਵਿਰੋਧੀ ਨਹੀਂ ਹੈ। BJP ਨੇ ਉੱਥੇ ਤੇਈ ਫਸਲਾਂ ਤੇ ਐਮਐਸਪੀ ਦੇ ਰੱਖੀ ਹੈ, ਠੀਕ ਹੈ। ਔਰ BJP ਨੇ ਉੱਥੇ ਆ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ, ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ। ਜਿਹੜੀ ਭਰਪਾਈ ਯੋਜਨਾ ਕੀਮਤ ਦੀ, ਉਹ BJP ਨੇ, ਕੇਂਦਰ ਨੇ ਲਾਗੂ ਕੀਤੀ ਹੋਈ ਆ। ਉਹ ਪੈਸਾ ਉਹਨਾਂ ਨੂੰ ਦਿੰਦੇ ਆ, ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ? ਇਹ ਨਹੀਂ ਆਪਦੀ ਗੱਲ ਕਰਦੇ। ਇਸ ਕਰਕੇ ਕਿਸਾਨ ਨੂੰ ਮੈਂ ਕਹਿੰਦਾ ਕਿ ਆਪਣਾ ਭਲਾ ਬੁਰਾ ਪਛਾਣੋ, ਅਸੀਂ ਤੁਹਾਡੇ ਨਾਲ ਆ। ਮੋਦੀ ਜੀ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਆ। ਮੈਨੂੰ ਇੱਕੋ ਹੀ ਗੱਲ ਤੇ ਤਾਂ ਮੇਰੇ ਨਾਲ ਔਖੇ ਹੁੰਦੇ ਸੀ ਕਿ ਬਈ ਮੈਂ ਇਹੀ ਕਹਿੰਦਾ ਸੀ, ਸਾਡਾ ਪ੍ਰਧਾਨ ਮੰਤਰੀ ਕਿਸਾਨ ਹਿੱਤੂ ਆ, ਸਾਡੇ ਕਾਨੂੰਨ ਚੰਗੇ ਆ ਔਰ ਸਾਡੇ ਜਿਹੜੀ ਆ ਖੇਤੀ ਦਾ ਕਿਸਾਨਾਂ ਦੇ ਲਈ ਭਲਾ ਜਿਹੜਾ ਅਸੀਂ ਕਰਦੇ ਆ, ਉਹ ਸਾਡੇ ਦੂਜਿਆਂ ਨਾਲੋਂ ਬਿਹਤਰ ਆ। ਤਾਂ ਉਹਨਾਂ ਨੇ ਕਿਹਾ ਆਹ ਕਾਨੂੰਨਾਂ ਦਾ ਐਵੇਂ ਹੀ ਝਗੜਾ ਪਾ ਲੈਂਦੇ ਆ। ਜਦੋਂ ਇੱਕ ਵਾਰ ਹੱਥ ਜੋੜ ਕੇ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲਏ। ਲੋਕਾਂ ਨੂੰ ਗਲਤਫਹਿਮੀ ਪਾਉਣ ਲਈ ਇਹ ਕਾਨੂੰਨ ਲਾਗੂ ਕਰਨਗੇ, ਇਹਨੇ ਬਿਆਨ ਦਿੱਤਾ, ਉਹਨੇ ਦਿੱਤਾ, ਬਿਲਕੁਲ ਲਾਗੂ ਨਹੀਂ ਹੋਣਾ।
ਗਰੇਵਾਲ ਸਾਹਿਬ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਪਿੰਡਾਂ ਦੇ ਵਿੱਚ ਭਾਜਪਾ ਕਿਸ ਤਰੀਕੇ ਦੇ ਨਾਲ ਸਰਵਾਈਵ ਕਰੂ, ਕਿਸ ਤਰੀਕੇ ਨਾਲ ਦੇਖਦੀ?
ਦੇਖੋ, ਪਹਿਲੀ ਗੱਲ ਤਾਂ ਇਹ ਸਿੰਬਲ ਤੇ ਨਹੀਂ ਹੋ ਰਹੀਆਂ ਚੋਣਾਂ, ਚੰਗੀ ਗੱਲ ਆ, ਅਸੀਂ ਵੀ ਇਹ ਸਕਦੇ ਹਾਂ, ਪਰ ਸਾਡੀ ਪ੍ਰੈਜ਼ੈਂਸ ਸਭ ਜਗ੍ਹਾ ਹੈਗੀ ਆ। ਸਾਡੇ ਲੋਕ ਤਿਆਰੀ ਕਰ ਰਹੇ ਆ ਔਰ ਲੋਕਾਂ ਦੀ ਸੇਵਾ ਕਰਨਗੇ ਉੱਥੇ, ਕਿਉਂਕਿ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਆ, ਇਹਦੀ ਤਰੱਕੀ ਦਾ ਆਧਾਰ, ਇਹਦੇ ਵਿਕਾਸ ਦਾ ਆਧਾਰ ਪਿੰਡਾਂ ਤੋਂ ਹੀ ਬਣਦਾ। ਤਾਂ ਪਿੰਡਾਂ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਸੇਵਾ ਕਰਨ ਦੀ? ਪੰਚਾਇਤਾਂ। ਤੇ ਉਹ ਪੰਚਾਇਤਾਂ 'ਚ ਅਸੀਂ ਪਾਰਟੀਸਪੇਟ ਨਹੀਂ ਕਰਾਂਗੇ ਤਾਂ ਅਸੀਂ ਪਿੰਡਾਂ ਦੇ ਭਲੇ 'ਚ ਯੋਗਦਾਨ ਕਿੱਦਾਂ ਪਾਵਾਂਗੇ? ਮੈਂ ਤਾਂ ਸਾਰਿਆਂ ਨੂੰ ਕਹਿਣਾ ਕਿ ਮਿਲ ਕੇ ਆਮ ਸਹਿਮਤੀ ਨਾਲ ਪੰਚਾਇਤਾਂ ਬਣਾਓ ਔਰ ਮਿਲ ਕੇ ਵਿਕਾਸ ਦੇ ਕੰਮ ਕਰੋ। ਦੇਸ਼ ਸਾਰਿਆਂ ਦਾ ਹੀ ਹੈ। ਜੇ ਸੜਕ ਬਣੇਗੀ, ਇੱਕ ਸੜਕ ਦਾ ਨਿਰਮਾਣ ਹੋ ਗਿਆ, ਉਹ ਇਹ ਪੁੱਛਦੀ ਹੈ ਕਿਸੇ ਨੂੰ ਤੇਰੀ ਤੇਰੀ ਕਿਹੜੀ ਜਾਤੀ ਆ, ਕਿਹੜਾ ਤੇਰਾ ਵਰਗ ਆ, ਕਿਹੜਾ ਤੇਰਾ ਧਰਮ, ਉਹ ਅਮੀਰ ਆ ਜਾਂ ਗਰੀਬ ਆ? ਉਹ ਸਾਰਿਆਂ ਲਈ ਹੁੰਦੀ ਹੈ। ਇਸੇ ਤਰ੍ਹਾਂ ਮੋਦੀ ਜੀ ਨੇ ਇਸੇ ਕਰਕੇ ਕਿਹਾ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ। ਅਸੀਂ ਉਸ ਮੁਤਾਬਕ ਕੰਮ ਕਰਦੇ ਹਾਂ ਔਰ ਉਹੀ ਸਾਡੀ ਨੀਤੀ ਰਹਿਣੀ ਹੈ। ਅਸੀਂ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ, ਨੋ ਡਿਸਕ੍ਰਿਮੀਨੇਸ਼ਨ, ਠੀਕ ਹੈ। ਇਸ
ਰਵਨੀਤ ਬਿੱਟੂ ਨੂੰ ਲੈ ਕੇ ਸਵਾਲ ਹੈ, ਲੁਧਿਆਣਾ ਸ਼ਹਿਰ ਮਹਿਸੂਸ ਕਰ ਰਿਹਾ ਹੈ ਕਿ ਅ, ਰਵਨੀਤ ਬਿੱਟੂ ਲੁਧਿਆਣਾ ਨੂੰ ਜਿਹੜਾ ਛੱਡ ਗਏ।
ਦੇਖੋ, ਇਹ ਤੁਸੀਂ ਬਿੱਟੂ ਜੀ ਤੋਂ ਪੁੱਛੋ ਤਾਂ ਚੰਗੀ ਗੱਲ ਆ। ਉਹ ਮੋਦੀ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਔਰ ਸਾਡੀ ਪਾਰਟੀ ਨੇ ਮੰਤਰੀ ਬਣਾਏ ਨੇ, ਸਾਡੇ ਮਾਨਯੋਗ ਮੰਤਰੀ ਨੇ। ਮੈਂ ਕੋਈ ਕਮੈਂਟ ਨਹੀਂ ਕਰਨਾ, ਉਹ ਤੁਹਾਡੇ ਲੁਧਿਆਣੇ ਦੇ ਆ, ਤੁਸੀਂ ਇੱਥੇ ਪੁੱਛ ਸਕਦੇ
ਸਰ, ਲੁਧਿਆਣੇ ਦੇ ਸੀ, ਪਰ ਲੋਕ ਵਿਰੋਧੀ ਪਾਰਟੀ ਨੂੰ ਕਹਿ ਰਹੇ ਨੇ ਕਿ ਉਹ ਲੁਧਿਆਣੇ ਨੂੰ ਅਲਵਿਦਾ ਕਹਿ ਕੇ
ਹੋ। ਮੈਂ ਉਸ ਵਿਸ਼ੇ ਤੋਂ, ਮੇਰਾ ਵਿਸ਼ਾ ਨਹੀਂ ਹੈ, ਠੀਕ ਹੈ ਨਾ ਗੱਲ। ਅੱਜ ਦੀ ਆ ਬੜੀ ਖੁਸ਼ੀ ਦਾ ਕੰਮ ਆ ਕਿ ਨਵੇਂ ਲੋਕ ਸ਼ਾਮਲ ਹੋ ਰਹੇ ਆ ਔਰ ਉਹ ਆਪਦਾ ਅੱਛਾ ਕੰਮ ਕਰਨ, ਮੈਂ ਉਹਨਾਂ ਦਾ ਸਵਾਗਤ ਕਰਾਂ ਤੇ ਮੈਂ ਉਸ ਵਿਸ਼ੇ ਤੇ ਬੋਲਾਂ। ਤੇ ਜਦੋਂ ਜਦੋਂ ਕੋਈ ਮੌਕਾ ਮੈਨੂੰ ਆਊਗਾ ਨਾ, ਉਦੋਂ ਮੈਂ ਬੋਲੂੰਗਾ, ਜ਼ਰੂਰ ਗੱਲ ਕਰੂੰਗਾ, ਠੀਕ ਹੈ।